ਮੈਂ ਚਾਹੁੰਦਾ ਕਿ ਸ਼ੁਰੂਆਤ ਅਸੀਂ ਉੱਥੋਂ ਕਰੀਏ ਕਿ ਅੰਕੜੇ ਕੀ ਬੋਲਦੇ ਆ। ਸਾਡੇ ਲੋਕ ਜਿਹੜੇ ਕਿ ਹਰ ਸਾਲ ਪ੍ਰਵਾਸ ਕਰਦੇ ਆ, ਬਾਹਰਲੇ ਮੁਲਕਾਂ ਦਾ ਰੁਖ ਕਰਦੇ ਆ, ਕਿੰਨੇ ਮੁਲਕਾਂ ਦੇ ਵਿੱਚ ਕਿੰਨੇ ਲੋਕ ਮੁਲਕ ਛੱਡ ਜਾਂਦੇ ਆ ਹੋਰ ਮੁਲਕਾਂ ਜਾਣ ਲਈ, ਤੇ ਉਸ ਦੇ ਵਿੱਚੋਂ ਲੀਗਲ ਵੇ ਕਿੰਨੇ ਕੁ ਅਪਣਾਉਂਦੇ ਆ ਤੇ ਇਲੀਗਲ ਤੌਰ ਤੇ ਕਿੰਨੇ ਕੁ ਦੀ ਗਿਣਤੀ ਆ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਤੁਹਾਡਾ, ਇਸ ਚਲੰਤ ਮੁੱਦੇ ਦੇ ਉੱਤੇ ਤੁਸੀਂ ਇਹ ਗੱਲ ਰੱਖੀ। ਇਹ ਚਲੰਤ ਤੋਂ ਇਲਾਵਾ ਬੜਾ ਗੰਭੀਰ ਮੁੱਦਾ ਹੈ, ਜਿਹਦੇ ਉੱਤੇ ਅੱਜ ਤੋਂ ਲਗਭਗ ਦੋ ਦਹਾਕੇ ਪਹਿਲਾਂ ਵਿਚਾਰ ਹੋ ਜਾਣੀ ਚਾਹੀਦੀ ਸੀ।
ਹੂੰ
ਤੇ ਜੇ ਅੰਕੜੇ ਦੀ ਗੱਲ ਕਰੀਏ, ਸਤਾਰਾਂ ਲੱਖ ਸਟੂਡੈਂਟ ਬਾਹਰ ਹੈ ਇਸ ਵੇਲੇ ਜਿਹੜਾ ਦੇਸ਼ ਚੋਂ ਬਾਹਰ ਗਿਆ। ਕੱਲਾ ਅਮਰੀਕਾ ਕੈਨੇਡਾ ਨਹੀਂ, ਇੱਕ ਸੌ ਇੱਕ ਮੁਲਕਾਂ ਦੇ ਵਿੱਚ ਪੰਜਾਬ ਤੇ ਸਾਰੇ ਦੇਸ਼ ਤੋਂ ਇੰਨਾ ਸਟੂਡੈਂਟ ਬਾਹਰ ਪੜ੍ਹਨ ਲਈ ਗਿਆ। ਲੇਕਿਨ ਨੋਟਿਸ ਵਿੱਚ ਸਿਰਫ ਪੰਜਾਬ, ਹਰਿਆਣਾ ਤੇ ਨਾਰਦਰਨ ਸਟੇਟਸ ਆ ਰਹੀਆਂ ਨੇ, ਕਿਉਂਕਿ ਜਿੱਦਾਂ ਦੇ ਸਾਡੇ naujavan ਨੇ, ਜਿੱਦਾਂ ਦੇ ਉਹ ਪਲੇ ਵਧੇ ਨੇ ਤੇ ਉੱਥੇ ਗਏ ਨੇ, ਜੋ ਮੌਕਾ ਲਾ ਕੇ ਗਏ ਨੇ, ਉਹਨਾਂ ਨੇ ਹੈਰਾਨਕੁਣ ਚੀਜ਼ਾਂ ਪੇਸ਼ ਕੀਤੀਆਂ, ਜਿਨ੍ਹਾਂ ਦਾ ਇੱਕ ਇਹ ਵੀ ਅੱਜ ਨਿਕਲ ਕੇ ਆਇਆ ਕਿ ਕਿਉਂ ਉਹਨਾਂ ਨੂੰ ਡਿਪੋਰਟ ਕਰਨ ਦੀ ਗੱਲ ਹੋ ਰਹੀ ਹੈ। ਲੇਕਿਨ ਅੰਕੜੇ ਤੇ ਵਾਪਸ ਆਉਂਦੇ ਹਾਂ। ਬੀਤੇ ਸਾਲ ਭਾਰਤ ਸਰਕਾਰ ਦਾ ਅੰਕੜਾ ਕਹਿ ਰਿਹਾ ਕਿ ਸਾਡੇ naujavan ਦੇਸ਼ ਦੇ ਵਿੱਚੋਂ ਸੱਠ ਬਿਲੀਅਨ ਯੂ ਐਸ ਡਾਲਰ, ਛਿਆਸੀ ਸੌ ਕਰੋੜ ਦਾ ਇੱਕ ਬਿਲੀਅਨ ਬਣਦਾ, ਇਹਦਾ ਮਤਲਬ ਲਗਭਗ ਸਾਢੇ ਪੰਜ ਲੱਖ ਕਰੋੜ ਦੀਆਂ ਫੀਸਾਂ ਸਾਡੇ ਦੇਸ਼ ਚੋਂ ਬਾਹਰ ਚਲੇ ਗਈਆਂ ਨੇ।
ਹੂੰ ਹੂੰ
ਇੱਕ ਪਾਸੇ ਤੇ ਧੰਨਵਾਦ ਦੇਣਾ ਬਣਦਾ ਡਾਕਟਰ ਮਨਮੋਹਨ ਸਿੰਘ ਜੀ ਦਾ, ਜੋ ਬੀਤੇ ਦਿਨੀ ਸਵਰਗਵਾਸ ਹੋਏ ਨੇ। ਪਹਿਲਾਂ ਇਹ ਪੈਸਾ ਵੀ ਇਲੀਗਲੀ ਇੱਥੋਂ ਜਾਂਦਾ ਸੀ ਬਾਹਰ, ਉਹਨਾਂ ਨੇ ਲਿਬਰਲਾਈਜ਼ ਸਿਸਟਮ ਬਣਾਇਆ, ਲੇਕਿਨ ਉਹਨਾਂ ਕਦੇ ਵੀ ਨਹੀਂ ਸੋਚਿਆ ਹੋਏਗਾ ਕਿ ਇਸ ਹਿਸਾਬ ਨਾਲ ਇੰਨਾ ਪੈਸਾ ਬਾਹਰ ਚਲਾ ਜਾਏਗਾ।
ਹੂੰ ਹੂੰ
ਅੱਗੋਂ ਆ ਗਿਆ ਪੰਜਾਬ ਦਾ ਮਸਲਾ। ਪੰਜਾਬ ਦੇ ਵਿੱਚੋਂ ਲਗਭਗ ਸਵਾ ਕੁ ਤਿੰਨ ਲੱਖ ਸਟੂਡੈਂਟ ਇਸ ਵੇਲੇ ਨਾਰਥ ਅਮਰੀਕਾ ਦੇ ਵਿੱਚ ਹੈ, ਤੇ ਜਿਹੜਾ ਉਹ ਪੈਸਾ ਲੈ ਕੇ ਬੈਣ ਬਾਹਰ ਗਿਆ, ਉਹ ਵੀ ਸਰਕਾਰੀ ਅੰਕੜਾ ਹੈ, ਉਹ ਇਹ ਕਹਿ ਰਿਹਾ ਕਿ ਸਾਢੇ ਤਿੰਨ ਬਿਲੀਅਨ ਯੂ ਐਸ ਡਾਲਰ ਦੀਆਂ ਫੀਸਾਂ ਹੀ ਬਾਹਰ ਭੇਜ ਦਿੱਤੀਆਂ।
ਹੂੰ
ਉਹਨੂੰ ਇੰਡੋਰਸ ਕਰ ਦਿੱਤਾ ਸਾਡੇ ਦੇਸ਼ ਦੇ ਮਾਣਯੋਗ ਉਪ ਰਾਸ਼ਟਰਪਤੀ ਸਾਹਿਬ ਨੇ।
ਹੂੰ
ਉਹਨਾਂ ਕਿਹਾ ਵੀ ਇਹ ਮੁਹਾਰ ਕੀ ਬਣਦੀ ਪਈ ਹੈ। ਹੁਣ ਉਹਦੇ 'ਚ ਜਿਹੜਾ ਹੈਰਾਨਕੁਨ ਗੱਲ ਆ ਨਾ, ਉਹ ਇਸ ਤੋਂ ਵੀ ਅੱਗੇ ਦੀ ਗੱਲ ਆ।
ਹੂੰ
ਪੰਜਾਹ ਹਜ਼ਾਰ ਦੇ ਲਗਭਗ ਐਸਾ ਸਟੂਡੈਂਟ ਏ ਜਿਹੜਾ ਜਿਸ ਵੀਜ਼ੇ ਦੇ ਉੱਤੇ, ਜਿਹੜੇ ਕਾਲਜ ਯੂਨੀਵਰਸਿਟੀ ਦੇ ਵੀਜ਼ੇ ਤੇ ਉੱਥੇ ਗਿਆ ਕੈਨੇਡਾ ਅਮਰੀਕਾ 'ਚ, ਉਹਨੇ ਜਾ ਕੇ ਸ਼ਕਲ ਵਿਖਾਣੀ ਵੀ ਮੁਨਾਸਿਬ ਨਹੀਂ ਸਮਝੀ ਵੀ ਮੈਂ ਹਾਜ਼ਰੀ ਲਵਾ ਦਿਆਂ ਕਿ ਮੈਂ ਐਜੂਕੇਸ਼ਨ ਵੀਜ਼ੇ ਤੇ ਚੜ੍ਹ ਕੇ ਆਇਆ।
ਚੜ੍ਹ ਕੇ ਆਏ।
ਉੱਨੀ ਹਜ਼ਾਰ ਤੋਂ ਵੱਧ ਤੇ ਪੰਜਾਬੀ ਨੇ ਉਹਦੇ ਵਿੱਚ।
ਹੂੰ
ਇਹ ਵੀ ਬਿਊਰੋ ਆਫ immigration the data ਹੈ। ਜੇ ਇਹੋ ਜਿਹੇ ਹੈਰਾਨਕੁਨ ਅੰਕੜੇ ਨੇ, ਤੇ ਫਿਰ ਜਿਨ੍ਹਾਂ ਦੇਸ਼ਾਂ 'ਚ ਆਪਾਂ ਜਾ ਰਹੇ ਹਾਂ, ਉਹਨਾਂ ਦੇ ਲੋਕਲ ਲੋਕਾਂ ਲਈ ਐਜੂਕੇਸ਼ਨ ਦੀਆਂ ਸੀਟਾਂ ਅਸੀਂ ਭਰ ਦਿੱਤੀਆਂ, ਭਾਵੇਂ ਉੱਥੇ ਗਏ ਨਹੀਂ। ਰਹਿਣ ਲਈ ਹਾਊਸਿੰਗ ਦੀ ਪ੍ਰੋਬਲਮ ਹੋ ਗਈ, ਸਿਵਲ ਇਸ਼ੂ ਨੇ ਸਿਵਿਕ ਦੀਆਂ, ਜਿਸ ਤਰ੍ਹਾਂ ਬੁਨਿਆਦੀ ਢਾਂਚਾ ਹੈ, ਬੱਸਾਂ ਰੇਲ ਗੱਡੀਆਂ ਤੇ ਆਉਣ ਜਾਣ ਲਈ ਉਹਦੀ ਮੁਸ਼ਕਲ ਹੋ ਗਈ, ਇੰਨੀ ਪਾਪੂਲੇਸ਼ਨ ਵੱਧ ਗਈ। ਫਿਰ ਆਪਸੀ ਰੰਜਿਸ਼ਾਂ ਉੱਥੇ ਜਾ ਕੇ ਵੀ ਓਨੀਆਂ ਨਿਭੀਆਂ। ਉਹਦਾ ਇੱਕ ਇਸ਼ਾਰਾ ਇਹ ਹੋ ਸਕਦਾ, ਜਿੱਦਾਂ ਦੇ ਇੱਥੇ ਤਾਂਤਰਿਕ ਬਾਬਿਆਂ ਦੀਆਂ ਐਡਵਰਟਾਈਜ਼ਮੈਂਟ ਆਉਂਦੀਆਂ, ਉੱਥੇ ਇਸ ਤੋਂ ਵੀ ਜ਼ਿਆਦਾ ਆਉਂਦੀਆਂ ਨੇ।
ਹੂੰ
ਉਹ ਗੱਲਾਂ ਤੇ ਹੋ ਗਈਆਂ ਇੱਧਰ। ਹੁਣ ਦੂਸਰੇ ਪਾਸੇ ਕਿਸੇ ਜ਼ਮਾਨੇ 'ਚ ਸਾਡੇ ਪੰਜਾਬ ਵਿੱਚ ਤੇ ਸਾਡੇ ਦੇਸ਼ ਵਿੱਚ ਬਹੁਤ ਆਲਾ ਮਿਆਰ ਦੀ ਐਜੂਕੇਸ਼ਨ ਸੀਗੀ। ਅਸੀਂ ਆਪ ਪਹਿਲਾਂ ਨਿੰਦਣਾ ਭੰਡਣਾ ਸ਼ੁਰੂ ਕਰ ਦਿੱਤਾ। ਜਾ ਕਿਹੜੀ ਐਜੂਕੇਸ਼ਨ ਲਈ ਰਹੇ ਨੇ ਜੀ? ਹਾਇਰ ਐਜੂਕੇਸ਼ਨ ਲਈ ਜਾ ਰਹੇ ਨੇ।
ਹਾਇਰ ਐਜੂਕੇਸ਼ਨ।
ਕਿਹੜੀ ਹਾਇਰ ਐਜੂਕੇਸ਼ਨ ਹੈ?
ਹੂੰ
ਮੈਂ ਨਹੀਂ ਸਮਝਦਾ ਇੱਕ ਪਰਸੈਂਟ ਬੱਚਾ ਪੋਸਟ ਗ੍ਰੈਜੂਏਸ਼ਨ ਲਈ ਜਾ ਰਿਹਾ।
ਹੂੰ
ਇੱਕ ਪਰਸੈਂਟ ਤਾਂ ਵੀ ਸਾਢੇ ਤਿੰਨ ਲੱਖ ਦੇ ਵਿੱਚੋਂ ਕਿੰਨੇ ਬਣ ਗਏ ਉਹਦੇ 'ਚ, ਇਹ ਦੇਖੋ ਤੁਸੀਂ।
ਹੂੰ
ਪਹਿਲਾਂ ਗਏ ਗ੍ਰੈਜੂਏਸ਼ਨ ਲਈ, ਫਿਰ ਅੰਡਰ ਗ੍ਰੈਜੂਏਸ਼ਨ ਲਈ, ਦਸਵੀਂ ਤੱਕ, ਹੁਣ ਉਸ ਤੋਂ ਥੱਲੇ ਵਾਲੇ ਬੱਚੇ ਬਾਹਰ ਜਾ ਰਹੇ ਨੇ। ਕਿਉਂ? ਉਹਨਾਂ ਨੂੰ ਹੁਣ ਇੱਕ ਹੋਰ ਐਡਡ ਐਡਵਾਂਟੇਜ ਮਿਲ ਗਿਆ ਕਿ ਸਪਾਊਸ ਵੀਜ਼ਾ ਨਾਲ ਮਿਲ ਰਿਹਾ।
ਹੂੰ
ਕਿੱਥੇ ਜਾ ਰਹੇ ਨੇ? ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਪੁੱਛਣ ਦੀ। ਇੱਕ ਹਵਾ ਚੱਲ ਪਈ ਵੀ ਅਸੀਂ ਬਾਹਰ ਜਾਣਾ।
ਹੂੰ
ਆਈਲੈਟਸ ਸੈਂਟਰਾਂ ਦੀ ਭਰਮਾਰ ਹੋ ਗਈ, ਟਰੈਵਲ ਏਜੰਟਾਂ ਦੀ ਭਰਮਾਰ ਹੋ ਗਈ।
ਹੂੰ
ਜੇ ਉੱਥੋਂ ਕੋ ਆਈਲੈਟਸ ਤੋਂ ਬਚ ਗਿਆ, ਹੌਲੀ ਹੌਲੀ ਇਹ ਮੌਕਾ ਆ ਗਿਆ ਸਾਨੂੰ। ਕਿਸੇ ਜ਼ਮਾਨੇ ਜਿਹੜਾ ਇੱਥੋਂ ਦਾ ਗ੍ਰੈਜੂਏਟ ਹੁੰਦਾ ਸੀ, ਕਦੇ ਐਜੂਕੇਸ਼ਨ ਦੇ ਵਿੱਚ ਉਹਨੂੰ ਇੰਗਲਿਸ਼ ਸਪੀਕਿੰਗ ਲਈ ਟੋਫਲ ਹੁੰਦਾ ਸੀ ਇਸ ਤੋਂ ਪਹਿਲਾਂ exam, test of English as a foreign language, ਉਹ ਜ਼ਰੂਰਤ ਹੀ ਨਹੀਂ ਸੀ ਪੈਂਦੀ।
ਹੂੰ ਹੂੰ
ਐਸਾ ਮਾਹੌਲ ਵਿਗੜਿਆ, ਹੁਣ ਲੋਕਾਂ ਨੂੰ ਇਹ ਲੱਗਣ ਲੱਗ ਪਿਆ ਵੀ ਸ਼ਾਇਦ ਆਈਲੈਟਸ ਕੋਈ ਬਹੁਤ ਵੱਡੀ ਇੱਕ ਯੂਨੀਵਰਸਿਟੀ ਦੀ ਡਿਗਰੀ ਹੈ।
ਡਿਗਰੀ ਆ।
ਉਹ ਇੱਥੋਂ ਤੱਕ ਮਿਆਰ ਵਿਗੜ ਗਿਆ ਕਿ ਸਾਡੀ ਨੌਜਵਾਨੀ ਉਹਦੇ ਚੋਂ ਵੀ ਮਿਨੀਮਮ ਪੰਜ ਬੈਂਡ ਤੱਕ ਵੀ ਜਾਣਾ ਹੁੰਦਾ, ਉਹ ਵੀ ਨਹੀਂ ਲੈਣ ਜੋਗੇ ਰਹੇ। ਉਹ ਵੀ ਹੁਣ ਜਿਸ ਤਰ੍ਹਾਂ ਦੇ ਹੀਲੇ ਵਸੀਲੇ ਕਰਕੇ ਬਾਹਰ ਜਾਣ ਲੱਗੇ ਨੇ।
ਹੂੰ
ਲੇਕਿਨ ਹੈਰਾਨੀ ਸਭ ਤੋਂ ਵੱਡੀ ਇਹ ਹੈ ਕਿ ਸਾਡੇ ਇੱਥੇ ਹੁਣ ਪੰਜਾਬ 'ਚ ਚਾਲੀ ਤੋਂ ਵੱਧ ਯੂਨੀਵਰਸਿਟੀਆਂ ਹੋ ਗਈਆਂ।
ਹੂੰ
ਮਿਆਰ ਆ ਇੱਕ ਵੱਖਰੀ ਗੱਲ ਹੈ। ਪੰਜ ਸੌ ਦੇ ਕਰੀਬ ਸਾਡੇ ਕੋਲ ਕਾਲਜਸ ਨੇ, ਸਤਾਹਠ ਹਜ਼ਾਰ ਤੋਂ ਵੱਧ ਟੈਕਨੀਕਲ ਐਜੂਕੇਸ਼ਨ ਦੀਆਂ ਸੀਟਾਂ ਨੇ।
ਹੂੰ ਹੂੰ
ਜਦੋਂ ਕਿਸੇ ਜ਼ਮਾਨੇ ਦੇ ਅਸੀਂ ਜ਼ਮਾਨਾ ਤੇ ਤਾਂ ਕਹਿ ਰਹੇ ਕਿ ਪਿਛਲੇ ਪੰਦਰਾਂ ਸਾਲਾਂ 'ਚ ਜਨਰੇਸ਼ਨ ਬਦਲ ਗਈ ਹੈ। ਅੱਜ ਤੋਂ ਵੀਹ ਸਾਲ ਪਹਿਲੇ ਚਾਰ ਇੰਜੀਨੀਅਰਿੰਗ ਕਾਲਜ ਹੁੰਦੇ ਸੀ। ਚੰਡੀਗੜ੍ਹ ਦਾ ਵੀ ਪੰਜਾਬ ਇੰਜੀਨੀਅਰਿੰਗ ਕਾਲਜ ਵਿੱਚ ਹੁੰਦਾ ਸੀ, ਲੁਧਿਆਣੇ ਦਾ, ਬਾਕੀ ਸਾਰੇ ਮਿਲਾ ਕੇ ਦੋ ਸੌ ਸੀਟ ਹੁੰਦੀ ਸੀ ਤੇ ਉਹਦੇ ਲਈ ਮਾਰੋ ਮਾਰ ਤਿੰਨ ਤਿੰਨ ਲੱਖ ਬੱਚਾ ਟੈਸਟ ਦਿੰਦਾ ਸੀ।
ਹੂੰ
ਸਤਾਹਠ ਹਜ਼ਾਰ ਟੈਕਨੀਕਲ ਐਜੂਕੇਸ਼ਨ ਦੀਆਂ ਸੀਟਾਂ ਪੰਜਾਬ ਦੇ ਵਿੱਚ ਬਣ ਗਈਆਂ।
ਹੂੰ
ਬੀਤੇ ਸਾਲਾਂ ਵਿੱਚ ਉਹਨਾਂ 'ਚ ਐਡਮਿਸ਼ਨ ਹੋਣੀ ਬੰਦ ਹੋ ਗਈ, ਸਤਾਰਾਂ ਹਜ਼ਾਰ ਦੇ ਕਰੀਬ ਸੀਟ ਵੀ ਨਹੀਂ ਭਰੀ।
ਹੂੰ ਹੂੰ
ਇਹਦਾ ਮਤਲਬ ਗਲੀ ਗਲੀ ਹਰ ਜਗ੍ਹਾ ਦੇ ਉੱਤੇ ਕਾਲਜ ਹੋ ਗਏ, ਅਵੇਲੇਬਿਲਟੀ ਹੋ ਗਈ। ਫਿਰ ਕਿਹੜੀ ਹਾਇਰ ਐਜੂਕੇਸ਼ਨ ਲੈਣ ਅਸੀਂ ਉੱਥੇ ਜਾ ਰਹੇ ਹਾਂ?
ਹੂੰ
ਦੂਸਰੇ ਨੰਬਰ ਦੇ ਉੱਤੇ ਹਾਜ਼ਰੀ ਤੁਹਾਨੂੰ ਪਤਾ ਲੱਗ ਹੀ ਗਈ। ਤੀਸਰੇ ਨੰਬਰ ਦੇ ਉੱਤੇ ਜਦੋਂ ਸਾਡੀ ਪੰਜਾਬ ਦੀ ਇਕਨੋਮੀ 'ਚ ਜੋ ਬੀਤਾ ਜਿਹੜਾ ਸਮੇਂ ਦੇ ਵਿੱਚ ਦਾ ਸਰਕਾਰੀ ਅੰਕੜਾ ਹੈ, ਇਹ ਜਨਤਕ ਵੀ ਹੈ ਕਿ ਸਤਾਹਠ ਹਜ਼ਾਰ ਕਰੋੜ ਰੁਪਏ ਦੀਆਂ ਫੀਸਾਂ ਤੇ ਪਿਛਲੇ ਸਾਲ ਦੀ ਜਿਹੜੀ ਖਰਚਾ ਹੈ ਉਹ ਚਲੇ ਗਿਆ ਬਾਹਰ ਵਿਦੇਸ਼ਾਂ ਦੇ ਵਿੱਚ।
ਹੂੰ
ਪੰਜਾਬ ਦਾ ਬਜਟ ਲਗਭਗ ਇੱਕ ਲੱਖ ਤੇ ਛਿਆਨਵੇਂ ਹਜ਼ਾਰ ਕਰੋੜ ਦਾ ਜੀ, ਉਹਦੇ ਚੋਂ ਤੀਸਰਾ ਹਿੱਸਾ ਤੁਹਾਡਾ ਬੈਂਕਿੰਗ ਚੈਨਲਾਂ ਰਾਹੀਂ ਵਿਦੇਸ਼ਾਂ 'ਚ ਚਲੇ ਗਿਆ। ਤੇ ਫਿਰ ਸਾਡੇ ਹੱਲੇ ਕਿਤੇ ਘੰਟੀ ਨਹੀਂ ਵੱਜੀ, ਕਿਤੇ ਕਿਸੇ ਨੂੰ ਕੋਈ ਫਿਕਰ ਫਾਕਾ ਨਹੀਂ ਹੋਇਆ, ਸੱਤਾਧਾਰੀਆਂ ਨੂੰ ਤੇ ਨੀਤੀ ਘਾੜਿਆਂ ਨੂੰ।
ਹੂੰ ਹੂੰ।